ਵਿੱਚ ਭਿੱਜੀ ਹੋਈ ਸੂਜੀ ਦਾ ਪ੍ਰਸ਼ਾਦ ਬਣਾਉਣ ਲਈ ਇੱਕ ਕੌਲੀ ਸੂਜੀ ਲਵਾਂਗੇ, ਡੇਢ ਕੌਲੀ ਨਾਰਮਲ ਦੁੱਧ ਲਵਾਂਗੇ, ਨਾਰਮਲ ਟੈਂਪਰੇਚਰ ਦਾ, ਤੇ ਇਹਨੂੰ ਦਸ ਮਿੰਟ ਲਈ ਫੁੱਲਣ ਲਈ ਰੱਖ ਦਾਂਗੇ। ਗਰਮ ਦੁੱਧ ਦੀ ਵਰਤੋਂ ਨਹੀਂ ਕਰਨੀ। ਤੇ ਇੱਧਰ ਆਪਾਂ ਸਾਢੇ ਚਾਰ ਕੌਲੀਆਂ ਪਾਣੀ ਦੀਆਂ ਲਈਆਂ ਤੇ ਇੱਕ ਕੌਲੀ ਗੁੜ ਦੀ ਲਈਏ ਤੇ ਇਹਦੀ ਆਪਾਂ ਚਾਣੀ ਤਿਆਰ ਕਰਾਂਗੇ। ਇੱਕ ਚਮਚ ਘਿਓ ਪਾਵਾਂਗੇ। ਘਿਓ ਵਿੱਚ ਭਿੱਜੀ ਹੋਈ ਦੁੱਧ ਵਿੱਚ ਸੂਜੀ ਪਾ ਕੇ ਭੁੰਨਾਂਗੇ। ਕੁਛ ਪਹਿਲਾਂ ਇਸ ਤਰ੍ਹਾਂ ਹੋਏਗਾ ਜੀ, ਗੁਠਲੀਆਂ ਵੀ ਵੱਜਣਗੀਆਂ, ਪਰ ਬਾਅਦ ਵਿੱਚ ਸੈੱਟ ਹੋ ਜਾਏਗਾ। ਇੱਕ ਚਮਚ ਆਪਾਂ ਵੇਸਣ ਪਾਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਦੇਖੋ ਜੀ, ਆਪਣਾ ਇਹ ਵੇਸਣ ਤੇ ਸੂਜੀ ਭੁੱਜ ਗਈ ਹੈ। ਹੁਣ ਇਹਦੇ ਵਿੱਚ ਆਪਾਂ ਚਾਣੀ ਬਣਾਈ ਹੋਈ ਪਾਣੀ ਵਾਲੀ, ਗੁੜ ਵਾਲੀ, ਇਹਦੇ ਵਿੱਚ ਪਾ ਕੇ ਇਹਦਾ ਪਾਣੀ ਸੁੱਕਣ ਤੱਕ ਇਹਨੂੰ ਇਸੇ ਤਰ੍ਹਾਂ ਲਗਾਤਾਰ ਚਲਾਉਂਦੇ ਰਹਾਂਗੇ। ਇੱਕ ਚਮਚ ਆਪਾਂ ਘਿਓ ਦਾ ਹੋਰ ਪਾਵਾਂਗੇ। ਆਪਾਂ ਟੋਟਲ ਦੋ ਚਮਚ ਹੀ ਘਿਓ ਦੇ ਪਾਏ ਆ, ਬਹੁਤ ਘੱਟ ਘਿਓ ਪਾਇਆ ਤੇ ਬਹੁਤ ਹੀ ਟੇਸਟੀ ਇਹ ਪ੍ਰਸ਼ਾਦ ਬਣਦਾ। ਥੋੜੀ ਜਿਹੀ ਮਿਹਨਤ ਜ਼ਿਆਦਾ ਲੱਗਦੀ ਏ। ਤੇ ਆਪਾਂ ਇਹਨੂੰ ਬਦਾਮ ਤੇ ਕਿਸ਼ਮਿਸ਼ ਨਾਲ ਸਜਾਵਾਂਗੇ। ਦੇਖੋ ਜੀ, ਕਿੰਨਾ ਵਧੀਆ ਪ੍ਰਸ਼ਾਦ ਬਣ ਕੇ ਤਿਆਰ।